ਸਤਿ ਸ਼੍ਰੀ ਅਕਾਲ ਜੀ, ਜੈ ਸ਼੍ਰੀ ਰਾਮ। ਦੋਸਤੋ, ਅੱਜ ਜਿਹੜਾ ਦਿੱਲੀ ਵਿਧਾਨ ਸਭਾ ਇਲੈਕਸ਼ਨ ਦਾ ਰਿਜ਼ਲਟ ਆਇਆ ਹੈ, ਉਹ ਬਹੁਤ ਹੀ ਹੈਰਾਨੀਜਨਕ ਆਇਆ ਹੈ। ਮੈਂ ਤਾਂ ਦਿੱਲੀ ਦੀ ਜਨਤਾ ਨੂੰ ਬਹੁਤ ਬਹੁਤ ਵਧਾਈ ਦਊਂਗਾ, ਜਿਨ੍ਹਾਂ ਨੇ ਫਰੀ ਦੀਆਂ ਰੋੜੀਆਂ ਵੰਡਣ ਵਾਲੇ, ਝੂਠੇ ਵਾਅਦੇ ਕਰਨ ਵਾਲਿਆਂ ਨੂੰ ਜੜ੍ਹੋਂ ਉਖਾੜ ਕੇ ਮਾਰਿਆ। ਦੋਸਤੋ, ਇਹਨਾਂ ਲੋਕਾਂ ਨੇ ਜਿਹੜੇ ਵਪਾਰੀ ਦਾ ਮਿਹਨਤ ਦਾ ਕਰਿਆ ਹੋਇਆ ਟੈਕਸ ਦਾ ਪੈਸਾ ਲੋਕਾਂ ਨੂੰ ਫ੍ਰੀ 'ਚ ਵੰਡਿਆ, ਅੱਜ ਉਹਨਾਂ ਨੂੰ ਦਿੱਲੀ ਦੀ ਜਨਤਾ ਨੇ ਬਹੁਤ ਵੱਡੀ ਅਕਲ ਦੇਤੀ, ਚੇਤਾਵਨੀ ਦੇਤੀ ਵੀ ਸਾਨੂੰ ਫ੍ਰੀ ਦਾ ਕੁਝ ਨਹੀਂ ਚਾਹੀਦਾ। ਸਾਡੇ ਲਈ ਸਭ ਤੋਂ ਪਹਿਲਾਂ ਸਾਡਾ ਦੇਸ਼, ਸਾਡਾ ਸਮਾਜ। ਅੱਜ ਦਿੱਲੀ ਦੀ ਜਨਤਾ ਨੇ ਹਿੰਦੂ ਸਿੱਖ ਭਾਈਚਾਰੇ ਏਕਤਾ ਦਾ ਅੱਜ ਸਬੂਤ ਦਿੱਤਾ ਹੈ। ਸੋ ਦੋਸਤੋ, ਮੈਂ ਫਿਰ ਵਧਾਈ ਦਿੰਦਾ ਦੇਸ਼ ਵਾਸੀਆਂ ਨੂੰ ਤੇ ਦਿੱਲੀ ਵਾਸੀਆਂ ਨੂੰ, ਜਿਨ੍ਹਾਂ ਨੇ ਫਰੀ ਦੀ ਰਿਉੜੀਆਂ ਵੰਡਣ ਵਾਲਿਆਂ ਨੂੰ, ਝੂਠੇ ਵਾਅਦੇ ਕਰਨ ਵਾਲਿਆਂ ਨੂੰ ਜੜ੍ਹ ਤੋਂ ਉਖਾੜ ਕੇ ਮਾਰਿਆ। ਸੋ ਬਹੁਤ ਬਹੁਤ ਵਧਾਈ ਜੀ, thank you, ਜੈ ਸ਼੍ਰੀ ਰਾਮ।